ਪੰਜਾਬ ਵਿੱਚ ਅਮਨ ਕਾਨੂੰਨ ਨੂੰ ਬਹਾਲ ਰੱਖਣਾ ਪੰਜਾਬ ਗੌਰਮੈਂਟ ਦੇ ਵੱਸ ਦੀ ਗੱਲ ਨਹੀਂ, ਭਗਵੰਤ ਮਾਨ ਦੇਵੇ ਅਸਤੀਫਾ। ਇਹ ਬੋਲ ਉੱਘੇ ਸਮਾਜ ਸੇਵਕ ਅੰਮ੍ਰਿਤਪਾਲ ਭੌਂਸਲੇ ਫਿਲੌਰ ਵੱਲੋਂ ਉਸ ਵੇਲੇ ਦਿੱਤੇ ਗਏ, ਜਦੋਂ ਬੀਤੀ ਰਾਤ ਸ਼ਹਿਰ ਫਿਲੌਰ ਦੇ ਨਾਲ ਲੱਗਦੇ ਪਿੰਡ ਨੰਗਲ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸਟੈਚੂ ਨੂੰ ਕਿਸੇ ਅਣਪਛਾਤੇ ਵਿਅਕਤੀ ਵੱਲੋਂ ਕਾਲੇ ਰੰਗ ਦੀ ਸਪਰੇਅ ਮਾਰ ਕੇ ਖੰਡਿਤ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਜਥੇਬੰਦੀਆਂ ਭਾਰੀ ਗਿਣਤੀ ਦੇ ਵਿੱਚ ਫਿਲੌਰ ਸ਼ਹਿਰ ਦੇ ਵਿੱਚ ਜਮ੍ਹਾਂ ਹੋ ਰਹੀਆਂ ਨੇ। ਸਾਂਝੇ ਫਰੰਟ ਨੇ ਇੱਕ ਮੰਗ ਕੀਤੀ ਹੈ ਕਿ ਦੋਸ਼ੀ ਨੂੰ ਜਲਦੀ ਤੋਂ ਜਲਦੀ ਪਕੜ ਕੇ ਸਲਾਖਾਂ ਦੇ ਪਿੱਛੇ ਕੀਤਾ ਜਾਵੇ, ਨਹੀਂ ਤਾਂ ਸੰਘਰਸ਼ ਤਿੱਖਾ ਕੀਤਾ ਜਾਵੇਗਾ। ਆਉਣ ਵਾਲੇ ਸਮੇਂ ਵਿੱਚ ਕਿਸੇ ਤਰ੍ਹਾਂ ਦਾ ਵੀ ਨੁਕਸਾਨ ਹੁੰਦਾ ਹੈ ਤਾਂ ਪੰਜਾਬ ਗੌਰਮੈਂਟ ਅਤੇ ਫਿਲੌਰ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ। ਇਸ ਸਭ ਦੀ ਜ਼ਿੰਮੇਵਾਰੀ ਖਾਲਿਸਤਾਨੀ ਸਮਰਥਕ ਪੰਨੂ ਵੱਲੋਂ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਲਈ ਗਈ ਹੈ। ਦੇਖਦੇ ਹਾਂ ਮੌਕੇ ਦੀਆਂ ਲਾਈਵ ਤਸਵੀਰਾਂ।
ਕੱਢਣੀ ਆ।
ਕੋਈ ਐਵੀਡੈਂਸ ਨਹੀਂ ਜਾਣ ਦੇਣੀ। ਪਹਿਲਾਂ ਸਾਨੂੰ ਕਾਪੀ ਕਰਕੇ ਤੁਹਾਨੂੰ ਜੋ ਚਾਹੀਦਾ ਲੈ ਜਾਓ। ਐਪਲੀਕੇਸ਼ਨ ਚਾਹੀਦੀ ਉਹ ਦਿੰਦੇ ਤੁਹਾਨੂੰ, ਤੁਹਾਨੂੰ ਸਮਾਂ ਦਿੰਦੇ ਆ ਆਪਣੀ ਕਾਰਵਾਈ।
ਨਹੀਂ, ਇਹ ਕੋਲ ਬਹਿ ਜਾਣਾ, ਅਸੀਂ ਕਾਪੀ ਕਰ ਲੈਂਦੇ ਉਹਨੂੰ। ਕੋਲ ਬੈਠ।
ਡੀਵੀਆਰ ਤੇ ਵਿਆਹ ਹੀ ਹੋਇਆ।
ਹਾਂ, ਪ੍ਰਸ਼ਾਸਨ ਕੋਲ ਬੈਠੇ, ਪ੍ਰਸ਼ਾਸਨ ਕੋਲ।
ਦੇਣਾ, ਤੁਸੀਂ ਉਹਨੂੰ ਸਾਡੇ ਖਿਲਾਫ ਵਰਤਣ ਡਏ ਹੋ।
ਡੀਵੀਆਰ ਡੀਵੀਆਰ।
ਜਦੋਂ ਆਈ ਨੂੰ ਪੈਨ ਸਾਫ਼ ਕੀਤਾ,
ਦੂਜਾ ਪਾਣੀ ਭਰ ਦੇ ਭਾਈ ਨੂੰ।
ਐਸਐਸਪੀ ਸਾਹਿਬ, ਮੈਂ ਕਿਹਾ ਅਸੀਂ
ਇੱਕ ਮਿੰਟ, ਇੱਕ ਮਿੰਟ, ਰੁਕੋ, ਰੁਕੋ, ਰੁਕੋ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਭਾਈ ਨੂੰ ਨਾਰਮਲ ਪਾਣੀ ਦੇ ਦੇ। ਉਹ ਪੁਲਿਸ ਨੇ ਆਪਣੇ ਕਬਜ਼ੇ 'ਚ ਲਿਆ। ਪਹਿਲਾਂ ਸਾਨੂੰ ਐਵੀਡੈਂਸ ਦੀ ਕਾਪੀ ਕਰਕੇ ਦੇਣ, ਫਿਰ ਆਪਣੀ ਉਹ ਡੀਵੀਆਰ ਲੈ ਜਾਣ, ਸਾਨੂੰ ਕੋਈ ਇਤਰਾਜ਼ ਨਹੀਂ। ਡੀਵੀਆਰ ਸਾਡਾ ਆ, ਸਾਡੀ ਪ੍ਰਾਪਰਟੀ ਆ, ਅਸੀਂ ਪੁਲਿਸ ਨੂੰ ਦਿਖਾ ਰਹੇ ਸੀਗੇ। ਜਦੋਂ ਤੱਕ ਤਾਂ ਉਹ ਆ ਗਿਆ ਦੋਸ਼ੀ, ਉਦੋਂ ਤੱਕ ਤਾਂ ਠੀਕ ਹੈ। ਜਦੋਂ ਬਾਅਦ ਜਿਹਨੇ ਮਟਾਇਆ, ਜਿਹਨੇ ਸਬੂਤ ਖਤਮ ਕੀਤੇ ਆ, ਉੱਥੇ ਇਹਨਾਂ ਨੇ ਸਾਡੇ ਕੋਲੋਂ ਖੋਹ ਲਿਆ। ਜੇ ਪ੍ਰਸ਼ਾਸਨ ਨੇ ਵੀ ਕੀਤਾ, ਸਾਨੂੰ ਦੱਸਣ ਭਾਈ, ਅਸੀਂ ਕੀਤਾ, ਕੋਈ ਗੱਲ ਨਹੀਂ, ਆਪਾਂ ਕੋਆਪਰੇਟ ਕਰਾਂਗੇ, ਪਰ ਇਦਾਂ ਨਹੀਂ ਨਾ ਹੈ ਕਿ ਮੰਨ ਲਓ ਸਾਨੂੰ ਕੁਛ ਹਨੇਰੇ 'ਚ ਰੱਖ ਕੇ ਨਾ ਸਾਨੂੰ ਕੁਛ ਵੀ ਕਰੋ। ਸੋ ਸਾਡੀ ਬੇਇੱਜ਼ਤੀ ਹੋਈ ਆ ਦੂਜੀ ਵਾਰੀ। ਹਾਂ, ਅਸੀਂ ਨਹੀਂ ਮੰਨ ਲਓ ਅੱਜ ਸਰ ਜੋ, ਹਾਂ, ਅਸੀਂ ਦੂਜੀ ਵਾਰੀ ਬੇਇੱਜ਼ਤੀ ਹੋਈ ਹੈ ਸਾਡੀ, ਅਸੀਂ ਅੱਜ ਜਾਣ ਨਹੀਂ ਦੇਣਾ, ਜੋ ਮਰਜ਼ੀ ਹੋ ਜਾਵੇ।
ਮਿੰਟ 5 ਲੱਗਣੇ ਭਾਈ ਕੱਢਣ ਨੂੰ।
ਉਹ ਸਰ, ਉਹਨੇ ਕਿਹੜਾ ਇੱਥੇ ਆਉਣਾ, ਬਿਪਤਾ ਤਾਂ ਸਾਨੂੰ ਪਾ ਦਿੰਦਾ ਉਹ। ਉਹ ਆਪ ਤਾਂ ਅਮਰੀਕਾ ਬੈਠਾ ਹੈ। ਮੰਨ ਲਓ ਉਹ ਤਾਂ ਸਮੱਸਿਆ ਤਾਂ ਸਾਡੇ ਲਈ ਖੜੀ ਕਰਦਾ ਨਾ ਫਿਰ ਉਹ। ਪਹਿਲਾਂ ਸਾਨੂੰ ਉਹਦਾ ਡਾਟਾ ਦਿਓ ਕਾਪੀ ਕਰਕੇ, ਫਿਰ ਅਸੀਂ ਸਾਡੇ ਕੋਲੋਂ ਜੋ ਐਪਲੀਕੇਸ਼ਨ ਚਾਹੀਦੀ ਆ, ਉਹ ਡੀਵੀਆਰ ਚਾਹੀਦਾ, ਜੋ ਵੀ। ਉਹ ਹੈ ਨਹੀਂ ਕਿ ਐਸਐਚਓ ਸਾਹਿਬ ਮੇਰੇ ਲਾਗੇ ਖੜੇ ਆ। ਦੇ ਦਿੰਦੇ ਆ ਸਰ, ਸਾਨੂੰ ਪਹਿਲਾਂ ਡੀਵੀਆਰ ਦੀ ਕਾਪੀ ਦੇਣ ਕਰਕੇ ਡਾਟਾ। ਸਾਨੂੰ ਕਰਨਾ ਆਉਂਦਾ ਹੈ, ਅਸੀਂ ਕਰ ਲੈਣਾ ਇਹਨਾਂ ਦੇ ਸਾਹਮਣੇ।
ਸਾਡਾ ਕੰਮ ਹੀ ਇਹ ਆ।
ਤੁਸੀਂ ਆਰਾਮ ਨਾਲ ਸਾਰੇ ਜਣੇ ਬਾਹਰ ਨੂੰ ਤੁਰ ਪਏ। ਇਹ ਤੋਂ ਬਾਅਦ ਪੁੱਛਣਾ ਕਿ ਨਹੀਂ ਤੁਹਾਨੂੰ ਮੁੜ ਕੇ? ਆ 2 ਮਹੀਨੇ ਹੋ ਗਏ ਮੁਕੱਦਮਾ ਦਰਜ ਹੋਏ ਨੂੰ, ਬਾਅਦ ਪੁੱਛਿਆ ਤੁਹਾਨੂੰ ਕਿਸੇ ਨੇ? ਨਾ ਮੁੜ ਕੇ ਲੱਭਣਾ ਤੁਹਾਨੂੰ ਕੁਛ ਇੱਥੇ।
ਉਹ 'ਚ ਬੰਦੇ ਫੜੇ ਗਏ?
ਉਹ ਸਰ ਫੜ ਲਏ, thank you ਤੁਹਾਡਾ, ਇਹ ਤੁਹਾਨੂੰ ਗੁਰਦੁਆਰੇ ਸੱਦ ਕੇ ਸਨਮਾਨਿਤ ਕੀਤਾ ਤੇ ਤੁਸੀਂ ਬਹੁਤ ਵਧੀਆ ਕੰਮ ਕੀਤਾ।
ਉਹਦੇ ਵਿੱਚ ਸਾਡਾ ਜ਼ੋਰ ਪੂਰਾ ਲੱਗਾ ਕਿ ਨਹੀਂ ਲੱਗਾ? ਪ੍ਰਸ਼ਾਸਨ ਨੇ ਪੂਰਾ ਜ਼ੋਰ
ਜੇ ਉਹਨਾਂ ਨੂੰ ਲੂਣ ਦਿੱਤਾ ਹੁੰਦਾ ਨਾ ਚੰਗੀ ਤਰ੍ਹਾਂ, ਲੂਣ ਦਿੱਤਾ ਹੁੰਦਾ ਚੰਗੀ ਤਰ੍ਹਾਂ, ਤੇ ਉਹ ਆਪੇ ਨਹੀਂ ਕੋਈ ਮਸਲਾ ਹੋਣਾ।
ਕੀ ਕੀ ਕੀਤਾ ਹੁੰਦਾ?
ਉਹ ਕੁਛ ਨਹੀਂ ਕੀਤਾ ਜੀ। ਇੱਥੇ ਇੱਕ ਜਵਾਕ ਜਿਹਾ ਉਹ ਚੱਕ ਲਿਆ, ਉਹ ਵਿਚਾਰੇ ਦਾ ਐਨਕਾਊਂਟਰ ਕਰ ਦਿੱਤਾ। ਜਿਹੜੇ ਦੇਸ਼ ਨੂੰ ਵੰਡਣ ਦੀ ਕੋਸ਼ਿਸ਼ ਕਰ ਰਹੇ, ਵੰਡੀਆਂ ਪਾਉਣ ਡਏ, ਉਹ ਉਦਾਂ ਹੀ ਤੁਰੇ ਫਿਰਦੇ ਆ। ਜੇ ਉਹ ਪਹਿਲਾਂ ਉਹਨਾਂ ਨੂੰ ਚੰਗਾ ਠੋਕ ਕੇ ਲੂਣ ਦਿੱਤਾ ਹੁੰਦਾ, ਹੁਣ ਕੁਛ ਵੀ ਨਹੀਂ ਹੋਣਾ ਸੀ।
ਹੈਲੋ।
ਸਾਨੂੰ ਦਿਓ ਜੀ ਡਾਟਾ ਪਹਿਲਾਂ ਕਾਪੀ ਕਰਕੇ, ਤੁਸੀਂ ਲਾਓ, ਅਸੀਂ ਦਿੰਦੇ ਐਪਲੀਕੇਸ਼ਨ ਤੇ ਮੁਕੱਦਮਾ ਦਰਜ ਕਰੋ, ਤੁਸੀਂ ਬੰਦੇ ਲੱਭੋ। ਅਸੀਂ ਤੁਹਾਨੂੰ ਜਿੰਨਾ ਟਾਈਮ ਤੁਸੀਂ ਹੋਗੇ ਕੁਛ ਨਹੀਂ ਕਹਿੰਦੇ। ਕੋਈ
ਉਹਦੇ ਵਿੱਚ ਇਹ ਪੰਗਾ ਆ DVR 'ਚ ਤਾਂ।
ਠੀਕ ਹੈ, ਅਸੀਂ ਤੁਹਾਡੇ ਨਾਲ ਪਹਿਲਾਂ ਵੀ ਕੋਆਪਰੇਟ ਕੀਤਾ। ਮੇਰੀ ਗੱਲ ਹੋ ਗਈ ਸਾਹਿਬ ਨਾਲ, ਤੁਸੀਂ ਕਰੋ ਜਿੰਨੇ, ਮੈਨੂੰ ਦੱਸੋ ਕੀ ਕਰਨਾ। ਬਿਜ਼ੀ ਆ। ਉੱਧਰ ਵੀ ਅਨਾਉਂਸਮੈਂਟ ਕਰਾਓ ਗੁਰਦੁਆਰੇ। ਕਿੱਥੇ ਪ੍ਰਧਾਨ ਤੁਹਾਡਾ? ਸਾਰੇ ਬੰਦੇ ਇਕੱਠੇ ਕਰੋ, ਉੱਧਰ ਦੂਜੇ ਪਾਸੇ ਵੀ ਗੁਰਦੁਆਰੇ ਅਨਾਉਂਸਮੈਂਟ ਕਰਾਓ।
ਮਤਲਬ ਜੋ ਪੰਨੂ ਚਾਹੁੰਦਾ ਉਹੀ ਕਰ।
ਨਹੀਂ ਯਾਰ, ਅਸੀਂ ਇਹ ਫਿਰ ਅਸੀਂ ਹੁਣ ਬੇਇੱਜ਼ਤੀ ਥੋੜੀ ਕਰਾਈ ਜਾਈਏ।
ਪੰਨੂ ਫਿਰ ਇਹੀ ਚਾਹੁੰਦਾ ਹੈ।
ਤੇ ਅਸੀਂ ਬੇਇੱਜ਼ਤੀ ਥੋੜੀ ਕਰਾਈਏ।
ਚਾਹੁੰਦਾ ਹੀ ਇਹੀ ਹੈ।
ਅਸੀਂ ਬੇਇੱਜ਼ਤੀ ਕਰਾਉਣ ਨੂੰ ਥੋੜੀ ਚਾਹੁੰਦੇ।
ਪੰਨੂ ਤਾਂ ਚਾਹੁੰਦਾ ਹੀ
ਇਹ ਐਡੀ ਐਡੀ ਆਬਾਦੀ ਆ 30 ਕਰੋੜ ਦੀ, ਮਰ ਜਾਣ ਤੇ ਮਾਰ ਸਾਰੇ, ਫਿਰ ਕੀ ਹੋ ਜਾਊਗਾ? ਇੱਕ ਅੱਧਾ ਕਰੋੜ ਮਰ ਵੀ ਜਾਊਗਾ ਤਾਂ।
ਚਾਹੁੰਦਾ ਹੀ ਇਹ ਬਾਹਰ ਵੇਖਾ।
ਕੁਛ ਨਹੀਂ ਹੁੰਦਾ, ਦੋ ਚਾਰ ਮਰ ਜਾਣਗੇ, ਉੱਥੇ ਕੀ ਹੋ ਜਾਊਗਾ?
ਚਾਹੁੰਦਾ ਹੀ ਇਹ
ਹੈ ਵੀ ਯਾਰ ਨੰਗਲ ਫੇਰ ਹੋਇਆ, ਆਓ ਬੰਦੇ ਲੈ ਕੇ।
ਕਰਕੇ ਵੀ ਤਾਂ ਲਾਸਟ ਉਹੀ ਕਰਨਾ ਕਿ ਅਸੀਂ ਲੱਭਣਾ ਹੈ।
ਉਹੀ ਆਪੇ ਲੱਭ ਰਹੇ ਨੇ ਬੰਦੇ ਕੋਈ।
ਮੇਰੀ ਗੱਲ, ਅਸੀਂ ਉਹਨਾਂ ਦੇ ਪਰਚਾ ਨਹੀਂ ਕਰਾਉਣਾ ਪਹਿਲਾਂ ਜਿਹੜੇ
ਦੇਖੋ, ਅਰੈਸਟ ਕੀਤਾ ਜਾਊਗਾ, ਪਰਚਾ ਦਰਜ ਹੋਊਗਾ ਕਾਨੂੰਨ ਮੁਤਾਬਕ। ਸਭ ਤੋਂ ਜਿੰਨਾ ਡਿਲੇ ਕਰਾਂਗੇ ਨਾ, ਓਨਾ ਫਾਇਦਾ ਹੋਊਗਾ।
ਤੁਹਾਡੀ ਗੱਲ ਤੇ ਆ, ਧਾਰਾ ਉਹੀ ਲਾਉਟ ਮਿਲੂਗੀ।
ਬਿਲਕੁਲ ਉਹੀ ਲਾਵਾਂਗੇ, ਉਹੀ ਲਾਵਾਂਗੇ।
ਜਿਹੜਾ ਮੰਨ ਲਓ ਬੰਦਾ ਇਹ
ਦੇਖੋ, ਦੇਖੋ, ਪਤਾ ਕੀ, ਸਾਨੂੰ ਨਾ
ਉਹ
ਸਾਰਾ ਕਰਾ ਲੈਂਦੇ ਆ, ਸਾਰਾ ਕਰਾ ਲੈਂਦੇ ਆ। ਸਾਨੂੰ ਨਾ ਪਹਿਲਾਂ ਤੁਹਾਡਾ ਸਹਿਯੋਗ ਚਾਹੀਦਾ। ਸਾਨੂੰ ਨਾ ਪਹਿਲਾਂ ਤੁਹਾਡਾ ਸਹਿਯੋਗ ਚਾਹੀਦਾ, ਸਹਿਯੋਗ ਦਵੋ ਸਾਨੂੰ। ਜੇ ਫ੍ਰੀ ਛੱਡੋਗੇ ਨਾ, ਸਾਨੂੰ ਪੂਰੀ ਗੱਲ ਹੈ, ਉਹ ਅਸੀਂ ਸਾਰੇ ਕਰ ਲਾਂਗੇ।
ਜਿਹੜੀ ਸਟੇਟਮੈਂਟ ਦੀ ਲੋੜ ਹੈ ਉਹ ਸਾਰਾ।
ਸਟੇਟਮੈਂਟ ਕੌਣ ਦੇਗਾ?
ਸਟੇਟਮੈਂਟ।
ਦੱਸ ਦਿੱਤਾ ਵੀ ਆ ਤੁਹਾਡਾ ਜੀ।
ਜਦੋਂ ਉਹਨੂੰ ਕਾਲਾ ਕੀਤਾ ਗਿਆ ਰਾਤ ਨੂੰ ਪੈਰਾ 1 ਵਜੇ ਤੋਂ ਬਾਅਦ, ਚਾਹੇ ਤੁਹਾਡੇ ਬੰਦੇ ਨੇ ਕਰਤਾ ਤੇ ਚਾਹੇ ਕਿਸੇ ਹੋਰ ਬੰਦੇ ਨੇ ਕਰਤਾ, ਤੇ ਇਹ ਸਕੂਲ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਇਹਦੇ ਮੂਹਰੇ ਉਹ ਕਰਕੇ ਹਾਰ ਤੋੜ ਤੇ ਲਾ ਤੇ ਪਿਛਲੇ ਪਾਸੇ ਸਿੱਖ ਫਾਰ ਜਸਟਿਸ ਲਿਖਿਆ ਸੀਗਾ, ਇੱਥੇ ਵੀ ਸਿੱਖ ਫਾਰ ਜਸਟਿਸ ਲਿਖ ਕੇ ਝੰਡੇ ਲਾਏ ਸੀਗੇ, ਸਾਰੇ ਹਟਾਏ ਗਏ ਆ। ਜਿਹੜਾ ਸਕੂਲ ਸੀਗਾ ਪ੍ਰਾਇਮਰੀ ਸਕੂਲ, ਉਹਦੇ ਵਿੱਚ ਵੀ ਖਾਲਿਸਤਾਨ ਜਿੰਦਾਬਾਦ, ਸਿੱਖ ਫਾਰ ਜਸਟਿਸ ਦੇ ਨਾਅਰੇ ਲਿਖੇ ਹੋਏ ਸੀਗੇ, ਉਹ ਵੀ ਮਿਟਾਏ ਗਏ ਹੈਗੇ ਆ। ਔਰ ਸਾਡੀ ਲੜਾਈ ਹੁਣ ਇਹੀ ਆ ਕਿ ਜਦੋਂ ਆਪਾਂ ਦੇਖ ਲਿਆ DVR ਤੱਕ ਜਿੱਥੋਂ ਤੱਕ ਕਰਦੇ ਆ, ਉਦੋਂ ਬਾਅਦ ਮਿਟਾਉਣ ਵਾਲਿਆਂ ਤੱਕ ਪੁਲਿਸ SHO ਸਾਹਿਬ ਨੇ ਸਾਨੂੰ ਜਾਣ ਨਹੀਂ ਦਿੱਤਾ ਤੇ ਅਸੀਂ DVR ਤੱਕ। ਤੇ ਇਹ ਮੰਨ ਲਓ ਇਹ ਮਾੜੀ ਗੱਲ ਹੈ।
ਨਹੀਂ ਲੈ ਲਿਆ ਕੋਈ ਮੰਨ ਲਈ ਗੱਲ ਤੁਹਾਡੀ ਜਿਹੜਾ ਇਹ ਵੀ ਬੇਅਦਬੀ ਆ ਫਿਰ ਨਹੀਂ, ਜਿਹੜਾ ਬੰਦਾ ਗਿਆ ਹੋਊਗਾ ਉਹ ਜੁੱਤੀ ਪਾ ਕੇ ਗਿਆ ਹੋਊਗਾ, ਕਿੱਦਾਂ ਕਿਹੜੇ ਹਾਲਾਤਾਂ 'ਚ, ਕਿਹੜੇ ਕੱਪੜੇ ਨਾਲ, ਕਿਹੜੀ ਚੀਜ਼ ਨਾਲ, ਥਿਨਰ ਨਾਲ ਕੀਤਾ, ਪਾਣੀ ਨਾਲ ਕੀਤਾ, ਸਰਫ ਨਾਲ ਕੀਤਾ, ਕਾਹਨਾ ਕੀਤਾ, ਫੇਰ ਇਹ ਵੀ ਬੇਅਦਬੀ ਆ ਨਾ ਫਿਰ ਜੋ ਕਰ ਮਤਲਬ ਜਿਹੜਾ ਇੱਕ ਪਹਿਲਾ ਕਸੂਰਵਾਰ ਹੈ, ਫਿਰ ਦੂਜੇ ਵਾਲੇ ਕਸੂਰਵਾਰ ਹੈ।
ਆਪਾਂ FIR ਕਰਦੇ ਆ, ਕੋਈ ਬੇਅਦਬੀ ਨਹੀਂ, ਕਿੱਦਾਂ ਦੀ ਫਿਰ? ਉਹ ਆਪਾਂ ਇੱਕ ਦੋ ਚੀਜ਼ਾਂ ਹੁੰਦੀਆਂ ਇਹਦੇ 'ਚ। ਇੱਕ ਮਿੰਟ, ਇੱਕ ਮਿੰਟ, ਉਹ ਇੱਕ ਮਿੰਟ, ਮੈਂ ਤੁਹਾਨੂੰ ਪਹਿਲਾਂ ਕਸੂਰਵਾਰ ਦੀ ਗੱਲ ਦੱਸਦਾ ਵੀ ਜਿਹੜਾ ਕਾਨੂੰਨ ਅਨੁਸਾਰ ਜਿਹੜੀ ਗੱਲ ਹੋ ਗਈ ਨਾ, ਜਿਹੜੇ ਬੰਦਿਆਂ ਨੇ ਕਿਸੇ ਨੇ ਕੀਤਾ ਵਾ ਵੀ ਕਿਉਂ ਕੀਤਾ ਇੱਥੇ ਆ ਕੇ ਇੱਦਾਂ, ਉੱਥੋਂ ਬਾਹਰਲੇ ਜਿਹੜੇ ਸ਼ਕਤੀਆਂ ਕਰਾਉਂਦੇ ਨੇ, ਉਹ ਬਸ ਉਹ ਚੀਜ਼ ਹੁੰਦੀ, ਉਹ ਆਪਾਂ ਉਸ ਚੀਜ਼ ਨੂੰ
ਉਹ ਹੈ 25-30 ਹਜ਼ਾਰ ਰੁਪਈਆ ਦੇ ਕੇ ਲੋਕਾਂ ਨੂੰ ਮੋਟੀਵੇਟ ਕਰਕੇ ਇੱਥੇ ਭੇਜ ਦਿੰਦਾ। ਸਾਡਾ ਦੁਕਾਨ ਤੇ ਆ ਕੇ ਸੇਮ ਲੋਕੇਸ਼ਨ ਤੇ ਦੂਜੀ ਵਾਰੀ ਹੋ ਗਿਆ, ਉਹ ਬੰਦਾ ਟਲਦਾ ਨਹੀਂ, ਉਹਨੇ ਆਉਣਾ ਨਹੀਂ ਇੱਥੇ, ਸਾਨੂੰ ਬੈਠਾ ਚ ਪਾਈ ਰੱਖਣਾ।
ਉਹ ਨਹੀਂ, ਉਹ ਤੇ ਆਪਾਂ ਖਿੱਚਤਾ ਸੀ ਪਿਛਲੀ ਵਾਰ, ਫੜ ਲਏ ਸੀ ਅਸੀਂ।
ਠੀਕ ਹੈ। ਦੂਜੀ ਗੱਲ ਇਹ ਆ ਕਿ ਇਸ ਵਾਰ ਵੀ ਇਹੀ ਹੋਇਆ ਕਿ ਸਾਨੂੰ ਜਦੋਂ ਉਹਨੇ ਵੀਡੀਓ ਪਾਈ ਤਾਂ ਫੇਰ ਸਾਨੂੰ ਪਤਾ ਲੱਗਾ।
ਉਹ ਦਿੱਲੀ ਉਹ ਕੋਈ ਗੱਲ ਨਹੀਂ, ਆਪਾਂ ਉਹਨੂੰ ਜਿਹੜਾ ਉੱਥੇ ਤੱਕ ਅੱਗੇ ਵੀ ਪਹੁੰਚੇ ਹੋਏ ਆ, ਉਹਦੇ ਵਾਰੰਟ ਇਸ਼ੂ ਕਰਾਏ ਹੋਏ ਆ ਤੇ ਮੁਕੱਦਮਾ ਅਦਾਲਤ 'ਚ ਦੇ ਦਿੱਤਾ, don't worry.
ਸਾਨੂੰ ਤਾਂ ਉਹਦੀ ਜਿਹੜੀ DVR ਦੇ ਵਿੱਚ ਜਿੰਨੀ ਘਟਨਾ ਸਾਫ ਤੱਕ ਜਿਹੜਾ ਸਾਨੂੰ ਚਾਹੀਦੀ ਹੈ, ਜਦੋਂ ਤੱਕ ਮਟੇਲੇ ਆ,
ਉਹ ਜਿਹੜੀ ਘਟਨਾ ਉਹ ਤੁਹਾਨੂੰ ਕਾਪੀ ਮਿਲ ਜੂਗੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ, ਨੋ ਪ੍ਰੋਬਲਮ, ਦੇ ਦਾਂਗੇ, ਦੇ ਦਾਂਗੇ।
ਠੀਕ ਹੈ, ਉਹਦੀ ਸਾਨੂੰ ਕਾਪੀ ਦਿਓ।
ਜਿਹੜੇ ਜਿਹੜੇ ਬੰਦੇ ਨੇ ਸਾਈਨ ਕਰਨੇ ਆ ਨਾ, ਉਹਨੂੰ ਦੌਰਾਨੇ ਤਫਤੀਸ਼ ਉਹ ਵਿਖਾ ਵੀ ਦੇਵਾਂਗੇ ਤੇ ਦੇ ਵੀ ਦੇਵਾਂਗੇ ਉਹ ਸਬੂਤ ਤੇ ਕੋਈ ਗੱਲ ਨਹੀਂ, ਦੇ ਦਾਂਗੇ, ਇਹੋ ਜਿਹੀ ਕੋਈ ਗੱਲ ਨਹੀਂ। ਹੋਰ ਤਾਂ ਨਹੀਂ ਕੋਈ ਮੁਲਾਕਾਤ ਕਰਦੇ ਸਾਂਝੀ ਗੱਲ।
ਕਿੱਥੇ ਗਏ ਆਪਣੇ, ਕਿੱਥੇ ਗਏ?
ਆਓ ਜੀ, ਕੀ ਹਾਲ ਹੈ ਜੀ? ਕੀ ਹਾਲ?
ਇੱਥੇ ਇਹੀ ਗੱਲ।